ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਅੱਜ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਹੈ, ਇਹ ਮੁੱਦਾ ਬੜਾ ਗੰਭੀਰ ਮੁੱਦਾ, ਹਿੰਦੁਸਤਾਨ ਦੇ ਸੰਵਿਧਾਨ, ਹਿੰਦੁਸਤਾਨ ਦੇ ਲੋਕਤੰਤਰ ਨਾਲ ਜੁੜਿਆ ਹੋਇਆ ਮੁੱਦਾ। ਪਿਛਲੇ ਦਿਨੀ ਜਿਹੜੇ ਕੇਂਦਰ ਦੇ ਰੇਲ ਰਾਜ ਮੰਤਰੀ ਨੇ ਸ਼੍ਰੀ ਰਵਨੀਤ ਬਿੱਟੂ, ਉਹਨਾਂ ਨੇ ਤੇ ਇੱਕ ਯੂਪੀ ਦੇ ਭਾਜਪਾ ਦੇ ਮੰਤਰੀ ਨੇ ਰਘੁਰਾਜ ਸਿੰਘ, ਉਹਨਾਂ ਨੇ ਦੋਹਾਂ ਨੇ ਬੜੀ ਬੇਹੱਦ ਹਿੰਸਕ ਤੇ ਬੇਹੱਦ ਨਿੰਦਣਯੋਗ ਜਿਹੜਾ ਬਿਆਨਬਾਜ਼ੀ ਹੈ, ਉਹ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਵਿਰੋਧੀ ਧਿਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਹਿੰਦੁਸਤਾਨ ਦੀ ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਨੇ, ਮੈਂਬਰ ਪਾਰਲੀਮੈਂਟ ਨੇ, ਬੜੇ ਸੀਨੀਅਰ ਨੇਤਾ ਨੇ, ਉਹਨਾਂ ਦੇ ਖਿਲਾਫ ਬਿਆਨਬਾਜ਼ੀ ਕੀਤੀ ਹੈ ਤੇ ਉਹਨਾਂ ਨੂੰ ਹਿੰਦੁਸਤਾਨ ਦਾ ਇੱਕ ਨੰਬਰ ਅੱਤਵਾਦੀ ਨੰਬਰ ਇੱਕ ਕਿਹਾ। ਬੜੀ ਬੇਹੱਦ ਨਿੰਦਣਯੋਗ ਇਹ ਜਿਹੜੀ ਬਿਆਨਬਾਜ਼ੀ ਹੈ। ਇਸ ਕਰਕੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਕਰੋੜਾਂ ਵਰਕਰਾਂ ਦੇ ਅੰਦਰ ਬੜਾ ਰੋਸ ਹੈ। ਇਹਦੇ ਨਾਲ ਨਾਲ ਇਹਨਾਂ ਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ ਬੀਜੇਪੀ ਦੀਆਂ, ਉਹਨਾਂ ਦਾ ਇੱਕ ਸ਼ਿਵ ਸੈਨਾ ਸ਼ਿੰਦੇ ਜਿਹੜੀ ਮਹਾਰਾਸ਼ਟਰ 'ਚ ਸਰਕਾਰ ਹੈ, ਉਹਦਾ ਇੱਕ ਵਿਧਾਇਕ ਹੈ, ਉਹਨੇ ਇੱਥੋਂ ਤੱਕ ਕਿਹਾ ਕਿ ਬਈ ਜਿਹੜਾ ਰਾਹੁਲ ਗਾਂਧੀ ਦੀ ਜੀਭ ਵੱਢ ਕੇ ਲਿਆਊਗਾ ਉਹਨੂੰ ਗਿਆਰਾਂ ਲੱਖ ਰੁਪਈਆ ਇਨਾਮ ਦਿੱਤਾ ਜਾਊਗਾ। ਸੋ ਇਸ ਕਿਸਮ ਦੀਆਂ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਪਿਛਲੇ ਦਿਨੀ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਹੋਈਆਂ ਨੇ। ਉਸ ਕਰਕੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਮਨਾਂ 'ਚ ਇਸ ਗੱਲ ਦਾ ਰੋਸ ਸੀ। ਇਸ ਗੱਲ ਦੀ ਬੜੀ ਹੈਰਾਨੀ ਹੈ ਸਾਨੂੰ ਕਿ ਸ਼੍ਰੀ ਨਰਿੰਦਰ ਮੋਦੀ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਹਨਾਂ ਜਿਹੜੀਆਂ ਬਿਆਨਬਾਜ਼ੀਆਂ ਨੇ, ਜਿਹੜੀਆਂ ਸੰਵਿਧਾਨਕ ਅਹੁਦੇ ਤੇ ਬੈਠੇ ਇੱਕ ਵਿਅਕਤੀ ਜਿਹਦੇ ਕੋਲ ਕੈਬਨਿਟ ਰੈਂਕ ਦਾ ਦਰਜਾ ਹੈ, ਵਿਰੋਧੀ ਧਿਰ ਦਾ ਨੇਤਾ ਹੈ, ਉਸ ਮਾਮਲੇ 'ਚ ਜਰਾ ਵੀ ਜਰਾ ਜਿੰਨੀ ਵੀ ਕੋਈ ਬਿਆਨ ਨਿੰਦਣ ਲਈ ਨਹੀਂ ਕੀਤਾ। ਕੋਈ ਕਾਰਵਾਈ ਤੇ ਇਹਨਾਂ ਲੋਕਾਂ ਦੇ ਖਿਲਾਫ ਕੀ ਕਰਨੀ ਹੈ, ਕੋਈ ਇਹ ਨਿੰਦਾ ਕਰਨ ਦਾ ਬਿਆਨ ਵੀ ਜਿਹੜਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਨਹੀਂ ਆਇਆ। ਜਿਸ ਕਰਕੇ ਸਾਰੇ ਕਾਂਗਰਸ ਦੇ ਵਰਕਰਾਂ ਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਬਿਆਨਬਾਜ਼ੀਆਂ ਸ਼੍ਰੀ ਰਾਹੁਲ ਗਾਂਧੀ ਦੀ ਲੋਕਪ੍ਰਿਯਤਾ ਤੋਂ ਡਰ ਕੇ, ਘਬਰਾ ਕੇ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ, ਉਹਨਾਂ ਦੇ ਸੂਬਿਆਂ ਦੇ ਮੰਤਰੀਆਂ ਵੱਲੋਂ ਜਾਂ ਉਹਨਾਂ ਦੇ ਹੋਰ ਲੀਡਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇਹ ਦਿਨ ਜਿਹੜਾ ਹੈ ਇਹਨਾਂ ਦੇ ਅੰਦਰ ਉਹਨਾਂ ਦੀ ਲੋਕਪ੍ਰਿਯਤਾ ਤੋਂ ਵੱਡਾ ਡਰ ਜਿਹੜਾ ਹੈ ਸ਼੍ਰੀ ਰਾਹੁਲ ਗਾਂਧੀ ਤੋਂ ਇਹਨਾਂ ਨੂੰ ਲੱਗ ਰਿਹਾ। ਇਸ ਕਰਕੇ ਜਿਹੜਾ ਹੈ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਹੈ। ਇਸੇ ਕਰਕੇ ਅੱਜ ਅਸੀਂ ਸਾਰਿਆਂ ਨੇ ਜ਼ਿਲ੍ਹਾ ਖੰਨਾ ਦੀ ਜਿਹੜੀ ਕਾਂਗਰਸ ਹੈ ਉਹਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ, ਸਾਰੇ ਸੈੱਲਾਂ ਦੇ ਅਹੁਦੇਦਾਰ ਸਾਹਿਬਾਨਾਂ ਨੇ ਮਿਲ ਕੇ ਅੱਜ ਇੱਥੇ ਜਿਹੜਾ ਹੈ ਪੁਤਲਾ ਫੂਕਿਆ ਤੇ ਅਸੀਂ ਇਹ ਸਾਰੇ ਬਿਆਨਬਾਜ਼ੀਆਂ ਦੀ ਘੋਰ ਨਿੰਦਾ ਕਰਦੇ ਹਾਂ।
ਕਿ ਸੀਐਮ ਵੀ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਤੋਂ,
ਹਾਂਜੀ,
ਕਿਵੇਂ ਦੇਖਦੇ ਹੋ ਵੀ ਉਹਨਾਂ ਹੁੰਦੇ ਵੀ?
ਦੇਖੋ ਬੜਾ ਮੰਦਭਾਗਾ ਜੀ। ਅਸੀਂ ਤਾਂ ਖੁਦ ਆਤਵਾੜੀ ਜੀ ਖੜੇ ਆ, ਮੈਂ ਖੜਾ, ਅਸੀਂ ਆ ਸਨੀ ਜੀ ਖੜੇ ਆ, ਅਸੀਂ ਖੁਦ ਰਵਨੀਤ ਬਿੱਟੂ ਜਦੋਂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਸੀਗੇ, ਅਸੀਂ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਸੀ, ਅਸੀਂ ਸਾਰਿਆਂ ਨੇ ਕੰਮ ਕੀਤਾ। ਕਾਂਗਰਸ ਪਾਰਟੀ ਨੇ ਬੜਾ ਮਾਨ ਸਨਮਾਨ ਸ਼੍ਰੀ ਰਵਨੀਤ ਬਿੱਟੂ ਨੂੰ ਦਿੱਤਾ। ਠੀਕ ਹੈ, ਕੋਈ ਉਹਨਾਂ ਦਾ ਫੈਸਲਾ, ਉਹਨਾਂ ਨੇ ਪਾਰਟੀ ਛੱਡੀ, ਉਹਨਾਂ ਦਾ ਫੈਸਲਾ ਆਪਣਾ ਫੈਸਲਾ, ਨਿੱਜੀ ਫੈਸਲਾ, ਕਿਸੇ ਨੂੰ ਸਾਨੂੰ ਕੋਈ ਇਸ ਗੱਲ ਦਾ ਉਹ ਨਹੀਂ, ਪਰ ਜਿੱਥੇ ਆਪਾਂ ਇੰਨਾ ਸਮਾਂ ਗੁਜ਼ਾਰਿਆ ਹੋਵੇ, ਉੱਥੇ ਘੱਟੋ ਘੱਟ ਇੰਨੀ ਤਾਂ ਮਰਿਆਦਾ ਰੱਖੀਏ ਕਿ ਆਪਾਂ ਮਤਲਬ ਇਸ ਕਿਸਮ ਦੀ ਜਿਹੜੀਆਂ ਟਿੱਪਣੀਆਂ ਨੇ, ਇਸ ਕਿਸਮ ਦੀ ਜਿਹੜੀ ਬਿਆਨਬਾਜ਼ੀ ਉਹ ਨਾ ਕਰੀਏ। ਪਰ ਉਹ ਪਤਾ ਨਹੀਂ ਕਿਉਂ ਉਹਨਾਂ ਨੂੰ ਉਹਨਾਂ ਨੂੰ ਕੀ ਲੱਗਦਾ ਕਿ ਉਹ ਆਪਣੇ ਆਕਾ ਨੂੰ ਖੁਸ਼ ਕਰਨ ਲਈ ਇਸ ਕਿਸਮ ਦੀ ਬਿਆਨਬਾਜ਼ੀ ਕਰ ਰਹੇ। ਬਹੁਤ ਨਿੰਦਣਯੋਗ ਗੱਲ ਹੈ।
ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਕਾਂਗਰਸੀ ਦੇ ਰੀੜ੍ਹ ਦੀ ਹੱਡੀ ਵਰਕਰ ਉਸ ਸ਼ਕਤੀ ਦੇ ਖਿਲਾਫ ਜਿਹੜੀ ਕਿ ਹਿੰਦੁਸਤਾਨ ਨੂੰ ਖਿੱਤਿਆਂ ਦੇ ਵਿੱਚ ਵੰਡਣਾ ਚਾਹੁੰਦੀ ਹੈ, ਔਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਜਿਨ੍ਹਾਂ ਨੇ ਮੂੰਹ ਦੀ ਖਾਧੀ ਹੈ, ਔਰ ਫੇਰ ਵੀ ਉਹ ਇਸ ਦੇਸ਼ ਨੂੰ ਚਾਹੇ ਜਾਤਵਾਦ ਦੇ ਵਿੱਚ ਲੈ ਲਓ, ਚਾਹੇ ਇਕਨੋਮਿਕਲੀ ਲੈ ਲਓ, ਹਰ ਤਰ੍ਹਾਂ ਦੇ ਨਾਲ ਬੈਡ ਅਨਸਰ ਨੂੰ ਸ਼ਾਹ ਦੇ ਸ਼ਹਿ ਦੇ ਕੇ ਉਹ ਹਿੰਦੁਸਤਾਨ ਦੀ ਫਿਜ਼ਾ ਨੂੰ ਵਿਗਾੜਨੀ ਚਾਹੁੰਦੀ ਹੈ। ਉਹਦੀ ਮਿਸਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਅੱਜ ਉਹ ਰਵਨੀਤ ਬਿੱਟੂ, ਜਿਹਨੂੰ ਕਾਂਗਰਸ ਨੇ ਉਂਗਲੀ ਫੜ ਕੇ ਪ੍ਰਧਾਨ ਬਣਾਇਆ ਪ੍ਰਦੇਸ਼ ਦਾ, ਫਿਰ ਤਿੰਨ ਵਾਰ ਐਮਪੀ ਬਣਾਇਆ, ਔਰ ਉਹ ਪਰਿਵਾਰ ਜਿਹੜਾ ਤਿੰਨ ਪੁਸ਼ਤਾਂ ਤੋਂ ਕਾਂਗਰਸ ਦੇ ਨਾਲ ਚੱਲਿਆ ਆ ਰਿਹਾ ਸੀ, ਔਰ ਉਹਨਾਂ ਦੇ ਦਾਦੇ ਨੇ ਜਿਹੜੀ ਸ਼ਹੀਦੀ ਦਿੱਤੀ ਉਸ ਦੀ ਬਦੌਲਤ ਬਿੱਟੂ ਦਾ ਨਾਂ ਅੱਗੇ ਆਇਆ। ਨਹੀਂ ਬਿੱਟੂ ਦੀ ਕੀ ਕੀ ਹਸੀਅਤ ਸੀ? ਕੋਈ ਹਸੀਅਤ ਸੀ ਉਹਦੀ ਪਰਸਨਲ ਕੋਈ ਹਸੀਅਤ ਨਹੀਂ ਸੀ। ਜੇ ਹਸੀਅਤ ਸੀ ਤਾਂ ਸਾਰੀ ਬੇਅੰਤ ਸਿੰਘ ਕਰਕੇ ਸੀ। ਅੱਜ ਵੀ ਜਿੱਥੇ ਤੱਕ ਉਹ ਪਹੁੰਚਿਆ ਸੀ ਉਹ ਸਾਰਾ ਬੇਅੰਤ ਸਿੰਘ ਕਰਕੇ ਪਹੁੰਚਿਆ ਸੀ। ਅੱਜ ਉਹ ਬੀਜੇਪੀ ਦੇ ਔਰ ਵੰਡ ਪਾਊ ਤਾਕਤਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ, ਔਰ ਇਸ ਤਰ੍ਹਾਂ ਦਾ ਬਿਆਨ ਉਹਨੇ ਦਿੱਤਾ ਜਿਹਦੇ ਜਿਹਦੇ ਮਿੰਨਤਾਂ ਕਰ ਕਰਕੇ ਜਿਹਦੀਆਂ ਇਹ ਟਿਕਟਾਂ ਮੰਗਦਾ ਸੀ, ਜਿਹਦੇ ਮਗਰ ਮਗਰ ਜਦੋਂ ਪੰਜਾਬ 'ਚ ਯਾਤਰਾ ਆਈ ਆ ਮਗਰ ਮਗਰ ਘੁੰਮਦਾ ਸੀ, ਅੱਜ ਉਹਨੂੰ ਇਹ ਅੱਤਵਾਦੀ ਦੱਸਦਾ ਲੋਕਾਂ ਦੇ ਹੱਥ ਦੇ ਉੱਤੇ ਚੜ੍ਹ ਕੇ। ਲੇਕਿਨ ਅਸਲੀਅਤ ਨੇ ਅਸਲੀਅਤ ਰਹਿਣਾ। ਇਹ ਜਿਹੜੀ ਬੀਜੇਪੀ ਆ ਇਹ ਲੋਕਾਂ ਨੂੰ ਵਰਤਦੀ ਆ, ਵਰਤ ਕੇ ਪੂੰਝ ਕੇ ਉਹ ਮਾਰਦੀ ਆ। ਇਹਦੀਆਂ ਹਜ਼ਾਰਾਂ ਹੀ ਮਿਸਾਲਾਂ ਨੇ, ਔਰ ਤੁਹਾਨੂੰ ਮੈਂ ਦਿਖਾ ਦੂੰਗਾ ਮੇਰਾ ਆਪਣਾ ਜ਼ਿੰਦਗੀ ਦਾ। ਮੈਂ ਵੀ ਪੰਤਾਲੀ ਪੰਜਾਹ ਪੰਜਾਹ ਸਾਲ ਤੋਂ ਸਿਆਸਤ ਦੇ ਵਿੱਚ ਹਾਂ। ਇਹ ਜਿਸ ਦਿਨ ਆਚਾਰੇ ਚੋਣਾਂ ਹਾਰ ਗਏ ਹਿੰਦੁਸਤਾਨ ਦੇ ਵਿੱਚ ਹੋ ਰਹੀਆਂ ਨੇ ਔਰ ਸਰਕਾਰ ਨੇ ਟੁੱਟ ਜਾਣਾ, ਜੇ ਮੁੜ ਕੇ ਬਿੱਟੂ ਨੂੰ ਕੋਈ ਪੁੱਛ ਵੀ ਗਿਆ ਤਾਂ ਤੁਹਾਡੇ ਸਾਹਮਣੇ ਆਊਗਾ। ਹਾਂ, ਉਸੇ ਪਾਰਟੀ ਨੂੰ ਤਰਸੂਗਾ ਇਹ ਤਰਸੂ। ਉਹ ਟਾਈਮ ਕਹੂ ਆਊਗਾ ਜਦੋਂ ਕਹੇਗਾ ਕਿ ਮੇਰੇ ਤੇ ਬਹੁਤ ਵੱਡੀ ਗਲਤੀ ਹੋ ਗਈ, ਔਰ ਉਹਨੂੰ ਮਹਿਸੂਸ ਕਰੂਗਾ, ਕਿਉਂਕਿ ਉਹਦਾ ਸਾਰਾ ਟੱਬਰ ਅੱਜ ਵੀ ਕਾਂਗਰਸ ਦੇ ਵਿੱਚ ਸੇਵਾ ਕਰ ਰਿਹਾ। ਅੱਜ ਵੀ ਉਸ ਦਿਨ ਇਕੱਤੀ ਅਗਸਤ ਨੂੰ ਇੱਥੇ ਸ਼ਹੀਦੀ ਦਿਨ ਸੀ ਸਿਆ ਬੇਅੰਤ ਸਿੰਘ ਦਾ, ਜਿੱਥੇ ਸਾਰਾ ਟੱਬਰ ਜਾਂਦਾ ਸੀ। ਲੇਕਿਨ ਇਹ ਇੱਕ ਸ਼ਖਸ ਐਸਾ ਸੀ ਜਿਹੜਾ ਉਸ ਦਿਨ ਬਹਾਨਾ ਮਾਰ ਕੇ ਆਪਣੇ ਦਾਦੇ ਦੀ ਬਰਸੀ ਤੇ ਨਹੀਂ ਪਹੁੰਚ ਸਕਿਆ। ਕਿਉਂ ਨਹੀਂ ਪਹੁੰਚਿਆ? ਉਹ ਇਹਨਾਂ ਤਾਕਤਾਂ ਦੇ ਹੱਥਾਂ ਦੇ ਵਿੱਚ ਚੜ੍ਹਿਆ ਹੋਇਆ, ਜਿਹੜੀਆਂ ਤਾਕਤਾਂ ਹਿੰਦੁਸਤਾਨ ਨੂੰ ਵੰਡਣਾ ਚਾਹੁੰਦੀਆਂ। ਉਹ ਫਿਰਕਾ ਪ੍ਰਸਤੀ ਦੇ ਲੋਕਾਂ ਦੇ ਚੜ੍ਹਿਆ ਔਰ ਉਸ ਬੀਜੇਪੀ ਦੇ ਚੜ੍ਹਿਆ ਜਿਹੜੀ ਦੇਸ਼ ਨੂੰ ਵੰਡਣਾ ਚਾਹੁੰਦੀ ਆ ਹਿੰਦੂ ਹਿੰਦੂ ਧਰਮ ਦੇ ਨਾਂ ਤੇ, ਕਦੇ ਕਿਸੇ ਨਾਂ ਤੇ, ਕਿਸੇ ਨਾਂ ਤੇ। ਔਰ ਇਹਨੂੰ ਪਤਾ ਲੱਗ ਜੂਗਾ ਪੰਜਾਬ ਦੇ ਵਿੱਚ ਬੀਜੇਪੀ ਦੀ ਕਿਆ ਪੋਜੀਸ਼ਨ, ਔਰ ਆਉਣ ਵਾਲਾ ਟਾਈਮ ਇਹਨੂੰ ਦੱਸੂਗਾ ਵੀ ਤੂੰ ਕਿੱਥੇ ਖੜ੍ਹਾ।
ਅੱਜ ਜੋ ਸਾਡੇ ਸ਼੍ਰੀ ਰਾਹੁਲ ਗਾਂਧੀ, ਜੋ ਕਿ ਸਾਡੀ ਲੋਕਪ੍ਰਿਆ ਦੇ ਵਿੱਚ ਜਿਹੜੇ ਇੰਨੇ ਅੱਜ ਵੱਧ ਰਹੇ ਨੇ, ਕਾਂਗਰਸ ਪਾਰਟੀ ਨੂੰ ਉੱਚਾ ਚੱਕ ਰਹੇ ਨੇ, ਅੱਜ ਜ- ਜਿਹੜੀ ਮੋਦੀ ਸਰਕਾਰ ਆ, ਕੇਂਦਰ ਦੀ ਸਰਕਾਰ ਆ, ਉਹ ਉਹਨਾਂ ਦੇ ਬਾਰੇ ਗਲਤ ਟਿੱਪਣੀਆਂ ਕਰ ਰਹੀ ਹੈ। ਅਸੀਂ ਉਸ ਦੀ ਪੂਰੀ ਨਿਖੇਧੀ ਕਰਦੇ ਹਾਂ ਤੇ ਜਿਹੜਾ ਇਹ ਉਹਨਾਂ ਦੇ ਬਾਰੇ ਸ਼- ਗਲਤ ਸ਼ਬਦ ਬੋਲਦੇ ਨੇ, ਉਹਦੇ ਸਬੰਧ ਵਿੱਚ ਅੱਜ ਨਰਿੰਦਰ ਮੋਦੀ ਤੇ ਕੇਂਦਰ ਸਰਕਾਰ ਦਾ ਸਮਰਾਲਾ ਵਿੱਚ ਸਾਡੇ ਪ੍ਰਧਾਨ ਜਿਹੜੇ ਅ, ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਲੱਖਾ ਤੇ ਸਾਡੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਗਿੱਲ ਜੀ ਦੇ ਨਿਰਦੇਸ਼ਾਂ ਅਨੁਸਾਰ ਸਾਨੂੰ ਇਹ ਸਵੇਰੇ ਮੈਸੇਜ ਆਇਆ ਸੀ ਕਿ ਕੇਂਦਰ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਪੁਤਲਾ ਫਾ- ਫੂਕਣਾ ਹੈ ਤੇ ਅਸੀਂ ਉਹਦੀ ਉਸ ਨੂੰ ਪੁ- ਪੁਤਲੇ ਨੂੰ ਫੂਕਿਆ। ਤੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਗੱਲਾਂ ਨਾਲ ਕੁਝ ਨਹੀਂ ਹੁੰਦਾ, ਜਿਹੜਾ ਕਿ ਆਪਾਂ ਇੱਕ ਬੰਦੇ ਨੂੰ ਆਪਾਂ ਨਿੰਦ ਕੇ, ਕਿਉਂਕਿ ਆਉਣੇ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਤੇ ਰਾਹੁਲ ਗਾਂਧੀ ਦਾ, ਅਸੀਂ ਇਸ ਦੀ ਪੂਰੀ ਨਿਖੇਧੀ ਕਰਦੇ ਹਾਂ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।